ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਹਾਂ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ, ਨਰਖ ਪਰਖ ਤਸੱਲੀ ਕਰਕੇ ਆਪਣੀ ਖਰੀਦਦਾਰੀ ਕਰਿਆ ਕਰੋ। ਦੱਬ ਕੇ ਸ਼ੇਅਰ ਕਰ ਦਿਓ, ਹੋਰ ਵੀ ਕਿਸੇ ਮਾਤੜ ਦਾ ਫਾਇਦਾ ਆ ਜੇ, ਕੋਈ ਆਪਣੀ ਖਰੀਦਦਾਰੀ ਕਰ ਸਕੇ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ, ਐਂਡ ਤੱਕ ਬਣੇ ਰਹੋ। ਅੱਜ ਦੀ ਆਪਣੀ ਵਿਜ਼ਿਟ ਪਿੰਡ ਸੁਰ ਸਿੰਘ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਵੀ ਤਰਨਤਾਰਨ ਸਾਹਿਬ। ਬਾਈ ਮੰਗੇ ਕੋਲ ਪਹੁੰਚੇ ਆ, ਕਰਦੇ ਆ ਗੱਲਬਾਤ, ਪੁੱਛਦੇ ਆ ਭਾਅ ਭੱਤੇ ਕਿਵੇਂ ਦੇ ਰਹਿਣਗੇ, ਜਾਇਜ਼ ਤੋਂ ਜਾਇਜ਼ ਖਰੀਦਦਾਰੀ ਤੁਹਾਨੂੰ ਕਰਵਾਉਂਦੇ ਆ ਜੀ। ਬਾਈ ਮੰਗਾ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਕੀ ਹਾਲ ਜੀ, ਠੀਕ ਜੇ?
ਹਾਂਜੀ ਹਾਂਜੀ, ਵਧੀਆ ਵਧੀਆ ਜੀ, ਕਿਰਪਾ ਮਾਨਾ ਚੜ੍ਹਦੀ ਕਲਾ ਜੀ, ਆਨੰਦ ਵਜੇ ਪਏ ਜੀ।
ਓਕੇ ਰਿਪੋਰਟਾਂ? ਕਿਆ ਵਾਹ ਜੀ ਵਾਹ, ਚੰਗੇ ਅੱਜ ਦਮਾਲੇ ਦਮੂਲੇ ਗੂੜੇ ਮਾਈ ਸਜਾਏ ਆ ਹੈਂ, ਰੌਣਕ ਚੰਗੀ ਲਾਈ, ਵਹਿੜਾਂ ਵੀ ਚੰਗੀਆਂ ਅੱਜ ਹੈਂ।
ਹਾਂਜੀ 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 ਹਾਂਜੀ। ਹਾਂ, ਵੱਛੀਆਂ ਬਹੁਤ ਚੰਗੀਆਂ ਜੀ।
ਹਾਂ ਤੇ
ਅੱਜ ਨਾ ਵੱਛੀਆਂ ਇਹੋ ਜਿਹੀਆਂ ਵੱਛੀਆਂ ਕਿ ਹਿਸਾਬ ਨਾਲ ਫਰਿੱਜਾਂ ਆਈਆਂ ਕਿ ਆ ਮੇਲਾ ਲਾਉਣ ਵਾਲੀਆਂ ਵਿਸਾਖੀ ਵਾਲਾ।
ਮੇਲਾ ਲਾਉਣ ਵਾਲੇ, ਆਹਾ ਮੇਲਾ ਲਾਉਣ ਵਾਲੀਆਂ ਵਿਸਾਖੀ ਵਾਲਾ। ਤੇ ਐਡਰੈਸ ਕਰੀਏ ਨੋਟ ਕਰਾਂ।
ਐਡਰੈਸ ਵੀਰ ਜੀ, ਪਿੰਡ ਆਪਣਾ ਸੁਰ ਸਿੰਘ ਤੇ ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਸੱਜਣੋਂ ਆਪਣਾ ਲੱਗਦੀ ਹੈ ਪੱਟੀ, ਪੱਟੀ ਲੱਗਦੀ ਹੈ।
ਜ਼ਿਲ੍ਹਾ। ਪੱਟੀ ਲੱਗਦੀ ਆ। ਤੇ ਮੋਬਾਈਲ ਨੰਬਰ?
ਮੋਬਾਈਲ ਨੰਬਰ ਹੈਗਾ 8427350471।
ਠੀਕ ਹੈ ਜੀ।
ਹਾਂ ਹਾਂਜੀ ਹਾਂਜੀ
ਵਾਹ ਜੀ ਵਾਹ, ਮੈਂ ਨਾ ਪੂਰੇ ਆ ਸਿਰਾ ਲਾਈ ਬਈ ਸਿਰਾ ਹਨਾ, ਵਿਸਾਖੀ ਬੰਪਰ।
ਹਾਂਜੀ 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 ਹਾਂਜੀ
ਵਾਹ ਜੀ, ਬਹੁਤ ਸੋਹਣੀ ਆ ਕਰਮਾਂ ਵਾਲੀ, ਜਿੰਦੀ ਰਵੇ।
ਹਾਂ
ਥਾਂ ਲੇਵੇ ਦੀ ਅਡਰ ਕੁਆਲਿਟੀ ਚੰਗੀ ਹਨਾ।
ਹਾਂਜੀ ਹਾਂਜੀ।
ਵਾਹ ਜੀ ਵਾਹ। ਤੇ ਖੁੱਲ ਗਈ ਤੋਰਾ ਤਰਾ ਕਰਾਈਏ ਚੈੱਕ, ਤੇ ਨਾਲ ਨਾਲ ਸੂਆ ਦੱਸੀਏ ਕਿਣਵਾ ਆ ਗਈ ਤੇ ਕਿਦਣ ਦੀ ਸੂਈ ਨਾਲੇ।
ਇਹ ਸੂਆ ਵੀਰ ਜੀ ਪਹਿਲਾਂ ਹੀ ਸੂਈ ਆ, ਪਲੂਣ ਹੀ ਸੂਈ ਆ ਵੀਰ ਜੀ।
ਅੱਛਾ, ਬੌਲਾ ਕਿੰਨਾ ਕੋਲ?
ਇਸ ਟਾਈਮ ਤੇ ਬੌਲਾ 13 ਕਿਲੋ ਹਾਜ਼ਰ ਹੋਊਗਾ ਵੀਰ। ਦੋ ਡੰਗ ਚੋ ਕੇ ਆਪਣੀ ਤਸੱਲਾ ਕਰਕੇ ਟਾਈਮੋ ਟਾਈਮ ਚੋ ਕੇ ਤੇ ਫੇਰ ਖੜਨ ਵੀਰ।
ਕਿੰਨੇ ਕਿਦਣ ਸੂਈ ਆ?
ਅੱਜ ਚੌਥਾ ਦਿਨ ਹੈ ਸੂਈ ਨੂੰ।
ਅੱਛਾ ਠੀਕ ਆ, ਦੁੱਧ ਬਣ ਗਿਆ ਫਿਰ ਤੇ।
ਹਾਂਜੀ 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 ਹਾਂਜੀ।
ਤੋਰਾ ਕਰਾ ਦਈਏ ਚੈੱਕ ਜੀ।
ਲਓ ਲਓ ਵੀਰ ਜੀ, ਤੋਰਾ ਕਰੋ ਜੀ।
13 ਕਿਲੋ ਸੱਜਣੋ, ਤੇ ਜ਼ਿਆਦਾ ਨਹੀਂ ਤੇ 15 16 17 ਪਲੱਸ ਵੀ ਬੜੇ ਜਿੱਦਾਂ ਅਡਰ ਕੁਆਲਿਟੀ ਲੱਗੀ ਹੈ ਨਾ, ਤੁਸੀਂ ਆਪ ਹੀ ਵੇਖ ਲਓ। ਥੱਬਿਆਂ ਦੇ ਥੱਬੇ ਲਾਈ ਬੈਠੀ ਕਰਮਾਂ ਵਾਲੀ ਤੇ ਪੂਰੀ ਰਾਜੀ ਬਾਜੀ ਆ, ਮਧਰੀ ਡੋਲੀ ਦੀ ਆ ਗਈ ਆ ਹਨਾ। ਪਹਿਲਣ ਵੱਛੀ ਪਲੂਣ ਆ ਸੱਜਣੋ।
ਹਾਂਜੀ
ਵਾਹ ਜੀ ਵਾਹ, ਮੱਛੀ ਮੋਟਰ ਵਰਗੀ ਆ।
ਵੇਖ ਲਓ।
ਪੂਰੀ ਰਾਜੀ ਬਾਜੀ ਆ, ਕਰਾਓ ਸਿਆ।
ਹਾਂਜੀ ਹਾਂਜੀ
ਵਾਹ ਜੀ ਵਾਹ, ਮੁੜਦੀ ਮਹਾ ਹਾਂ ਹਨਾ।
ਹਾਂਜੀ ਹਾਂਜੀ।
ਵਾਹ ਜੀ ਵਾਹ, ਲੈ ਚਲੋ ਬੰਨ ਲਓ ਅੰਦਰੇ। ਸੋਹਣੀ ਆ, ਜੀਂਦੀ ਰਵੇ ਕਰਮਾਂ ਵਾਲੀ। ਥਣ ਲੇਵਾ ਚੰਗਾ ਲਾਈ ਬੈਠੀ ਆ। ਜਿਹੜਾ ਲੈ ਗਿਆ ਲੈ ਗਿਆ
ਜਿਹੜਾ ਰਹਿ ਗਿਆ ਰਹਿ ਗਿਆ।
ਰਹਿ ਗਿਆ, ਮੇਲਾ ਲੁੱਟਣ ਵਾਲਾ ਹੀ ਕੰਮ ਬਣਿਆ।
ਹਾਂਜੀ ਹਾਂਜੀ।
ਤੇ ਬਾਈ ਜੀ ਰੇਟ ਫਿਕਸ ਇੱਕੋ ਹੀ ਕਰ ਦਿਓ, ਇੱਕੋ ਰੇਟ ਵਾਰ-ਵਾਰ ਨਾ ਘਟਾਉਣਾ ਪਵੇ।
ਵੀਰ ਜੀ, ਮੁੱਲ ਕਰਦੇ ਆਪਾਂ 50,000 ਰੁਪਈਆ। ਠੀਕ ਹੈ ਜੀ। ਤੇ ਲੈਣ ਦੇਣ ਆਪਣਾ ਰਹੂਗਾ ਮੇਰਾ ਵੀਰ, ਮੁੜ ਕੇ ਫੋਨ ਮੇਰਾ ਵੀਰ ਉਹੀ ਲਾਵੇ ਜਿਹਨੇ ਵੱਛੀ ਲੈਣੀ ਆ।
ਅੱਛਾ।
ਤੇ ਮੇਰਾ ਵੀਰ ਨਾ ਮੁੜ ਕੇ ਆਂਹਦੇ ਆ ਇੰਨੇ ਘਟਾ ਲਓ, ਓਨੇ ਘਟਾ ਲਓ, ਉਹ ਨਾ ਮੇਰਾ ਵੀਰ ਗੱਲ ਹੁੰਦੀ ਹੋਵੇ।
ਅੱਛਾ।
ਆਪਾਂ ਇੱਕੇ ਨਾਲ ਛੋਟ ਕਰ ਦੇਣੀ ਜੇ। ਜਿਹਨੂੰ ਚੰਗੀ ਲੱਗਦੀ ਵੀਰ ਲੈ ਜੇ, ਨਹੀਂ ਚੰਗੀ ਲੱਗਦੀ ਤੇ ਨਾ ਖੜੇ। 46,000 ਦੀ ਵੀਰ ਵੱਛੀ ਦਵਾਂਗੇ।
ਨਹੀਂ, 1000 ਕਰ ਦੇ।
ਨਹੀਂ ਵੀਰ।
45 ਦੀ।
45 ਦੀ ਜਿੱਥੇ ਵੀਰ ਬਚਦਾ ਨਹੀਂ ਕੁਝ। ਅੱਗੇ 12-12, 13-1300 ਰੁਪਈਆ ਲੈਣਾ ਵਾ ਨਫੇ ਨਾਲ। ਅੱਗੇ ਵੀਰ ਨੂੰ ਇੱਧਰ ਫਿਰੋਜ਼ਪੁਰ ਘੱਲੀਆਂ ਮੈਂ ਗਾਵਾਂ ਉਹ ਪਿਛਲੀ ਵੀਡੀਓ ਤੇ। ਤੇ ਆ ਹੁਣ ਹੀ ਆ ਇਕੱਠੀਆਂ ਕੀਤੀਆਂ ਵਾ, ਨਹੀਂ ਤੇ ਉਹਨੇ 6-7 ਮੁੜ ਕੇ ਫਿਰ ਉਦੋਂ ਬਾਅਦ ਉਤਰੇ ਮੰਗਾ ਲਈਆਂ ਮੇਰੇ ਤੋਂ।
ਚੱਲ 1000 ਕਰ ਦੋ, 45 ਦੀ ਕਰ ਦੋ। ਮਾਨ ਪਿਆਰ ਨਹੀਂ, ਚੱਲ ਚੰਗੀ ਆ, ਚੰਗੀ ਕਰਕੇ ਆਖਿਆ 45 ਦੀ ਜਾਣ
ਵੀਰ ਜੀ, ਵੱਛੀ ਬਹੁਤ ਹੀ ਚੰਗੀ ਜੀ। ਤੇ ਚਵਾਈ ਲੱਗੀ ਫਿਰ ਐ ਗੰਨੇ ਵਾਂਗੂ।
ਵਾਹ ਜੀ ਵਾਹ। ਥਣ ਲੇਵਾ ਬਾਈ ਕਰਮਾਂ ਵਾਲੀ ਨੂੰ ਬਹੁਤ ਸੋਹਣਾ ਲੱਗਾ ਸੱਜਣੋ। ਹਾਂ। ਕਿਆ ਕਮਾਲ ਕਰੀ ਬੈਠੀ ਆ, ਰੁਕ ਰੁਕ ਦਾ ਥਣ ਮੋਟਾ। ਹਾਂ। ਤਾਜ਼ੀ ਸੂਈ ਆ। ਅੱਗੇ ਆ ਗਈ
ਆ ਪਿੱਛੋਂ ਵੀਰ ਨੂੰ ਵਿਖਾ ਦਿਓ ਕਰਾਂ। ਆ ਵੀਰ ਜੀ, ਆ ਵੇਖੋ।
ਵਾਹ ਜੀ।
ਵੱਛੀ ਵੀਰ ਜੀ ਬਾਹਲੀ ਜ਼ਿਆਦਾ ਚੰਗੀ ਜੀ।
ਨਹੀਂ, ਲੇਵੇ ਦੀ ਬਣਤਰ ਤੇ ਫੇਸ ਕੁਆਲਿਟੀ।
ਹਾਂਜੀ।
45 ਦੀ ਜੈਸ ਨੋ ਕਰ ਦਿਓ, ਠੀਕ ਆ?
ਠੀਕ ਹੈ ਵੀਰ ਜੀ, ਦੇ ਦਾਂ, ਕੋਈ ਗੱਲ ਨਹੀਂ।
ਇੱਕ ਆ ਗਈ ਸੂਈ ਸਵਾਈ ਜਰਸੀ ਕ੍ਰੋਸ।
ਹਾਂਜੀ।
ਇਹਦਾ ਵੀ ਬੜਾ ਥਣ ਮੱਝਾਂ ਨਾਲ ਲੱਗਾ ਹਨਾ।
ਮੈਂ ਨਾ ਬਹੁਤ ਵੀਰ ਜੀ।
ਤੋਰਾ ਕਰਾਈਏ ਚੈੱਕ ਇਹਦਾ ਕਰਮਾਂ। ਲਓ ਸੱਜਣੋ। ਤੇ ਇਹ ਬਾਈ ਜੀ ਦੀ ਕੀਮਤ ਕਿੰਨੀ ਕਰ ਦੇਣੀ ਆਪਾਂ, ਜਾਇਜ਼ ਹੀ ਰਹੂਗੀ?
ਕੀਮਤ ਇਹਦੀ ਵੀ? ਆਪਣੀ ਬਿਲਕੁਲ ਜਾਇਜ਼ ਹੁੰਦੀ ਆ।
ਅੱਛਾ।
ਲੈਣ ਦੇਣ ਵਾਲਾ ਮੁੱਲ ਹੀ ਹੁੰਦਾ ਆਪਣਾ।
ਨਜਾਇਜ਼ ਨਹੀਂ ਕੰਮ ਕਰਨਾ ਨਾ।
ਨਜਾਇਜ਼ ਨਹੀਂ ਕਰਦੇ ਵੀਰ ਜੀ ਆਪਾਂ।
ਗਰਮੀ ਦਾ ਤੋਹਫਾ ਦੇ ਦੇਣਾ।
ਹਾਂਜੀ, ਹਾਂਜੀ।
ਠੀਕ ਹੈ, ਦੁੱਧ ਕੋਲ ਕਿੰਨਾ ਪੱਕਾ ਹੋਊਗਾ?
ਦੁੱਧ ਵੀਰ ਜੀ ਇਸ ਟਾਈਮ ਤੇ 14 ਕਿਲੋ ਹਾਜ਼ਰ ਹੋਊਗਾ ਵੀਰ, ਜਿਹੜਾ ਮਰਜ਼ੀ ਜੋਖ ਕੇ ਲੈ ਜੇ।
14 ਕਿਲੋ ਸੱਜਣੋ।
13 ਕਿਲੋ ਦੀ ਗਾਰੰਟੀ ਤੇ ਘੱਲ ਦਾਂਗੇ ਵੀਰ।
ਵਾਹ ਜੀ। ਆ ਗਈ ਕ੍ਰੋਸ ਹੀ, ਇਹ ਵੀ ਆ ਗਈ ਹਨਾ, ਗਰਮੀ ਵਾਲੀਆਂ ਆ ਗਈਆਂ।
ਹਾਂਜੀ, ਹਾਂਜੀ।
ਜਾਇਜ਼ ਕੀਮਤ।
ਬੜੀ ਵੀਰ।
ਠੀਕ ਆ।
ਵੀਰ, ਇਹਦੀ ਫੈਂਟ ਵੀ ਚੰਗੀ ਰਹੂਗੀ ਤੇ ਦੁੱਧ ਵੀ ਚੰਗਾ ਰਹੂਗਾ। ਤੇ ਬਾਕੀ ਇੰਨੀ ਗੱਲ ਆ ਵੀ ਮੇਰਾ ਵੀਰ ਜਿਹੜਾ ਕੋਈ ਮਾਤੜ ਮੱਝ ਦਾ ਵਸੋਂ ਕੰਮ ਬਾਹਰ ਹੋਇਆ ਫਿਰਦਾ। ਮੱਝ ਤੇ ਮਾੜੀ ਤੋਂ ਮਾੜੀ ਵੀਰ ਜੀ ਲੱਖ ਰੁਪਏ ਤੋਂ ਬਾਹਰ ਆਉਣ ਡਈ ਆ।
ਇਹ ਕਿੰਨੇ ਦੀ ਦੇ ਦਾਂਗੇ ਆਪਾਂ?
ਹੈਂ? ਤੇ ਇਹ ਵੀਰ ਜੀ ਆਪਾਂ ਲੈਣ ਦੇਣ ਵਾਲਾ ਮੁੱਲ ਹੀ ਕਰਨਾ ਜੀ, ਇੱਕੋ ਗੱਲ ਹੀ।
ਫਿਕਸ ਕਰ ਦਿਓ।
ਫਿਕਸ ਹੀ ਕਰਨਾ ਜੀ। ਮੁੱਲ ਕਰਦੇ ਆਪਾਂ 47,000 ਰੁਪਈਆ। ਤੇ ਦੇ ਦੇਣੀ ਵੀਰ ਜੀ ਆਪਾਂ 44,000 ਦੀ।
44 ਦੀ?
44 ਦੀ।
42 ਦੀ ਨਾ ਕਰ ਦਈਏ?
42 ਦੀ ਵੀਰ ਜੀ ਵੱਜਦਾ ਨਹੀਂ ਜੀ ਕੁਝ।
ਕੋਈ ਨਹੀਂ, ਜਾਣ ਦੇ।
ਹੈਂ?
ਜਾਣ ਦੇ। ਡਾ ਦੋ ਤੋਤੇ ਮਾਰ ਕੇ ਥਾਪੀ। ਓ ਚੱਲੇ ਜੇ ਆ, ਉੱਡ ਗਏ ਤੋਤੇ 42,000 ਚ, ਵਾਹ ਜੀ ਵਾਹ। ਤੇ ਅੱਗੇ ਆ ਗਈ ਤੋਕੜ।
ਹਾਂਜੀ, ਹਾਂਜੀ, ਇਹ ਤੋਕੜ ਜੀ ਵੀਰ ਜੀ। ਇਹ ਅੱਜ ਹੀ ਲਿਆਂਦੀ ਵੀਰ ਜੀ।
ਤੇ ਦੁੱਧ ਕੋਲ ਕਿੰਨਾ ਹੈ?
ਹੈਂ?
ਦੁੱਧ ਕਿੰਨਾ ਕੋਲ?
ਦੁੱਧ ਵੀਰ ਜੀ ਇਸ ਟਾਈਮ ਤੇ ਹੈਗਾ ਜੀ 8 ਕਿਲੋ। ਹਾਂਜੀ, ਤੇ ਜੇ ਵੀਰ ਕੋਈ ਆਨਲਾਈਨ ਮੰਗਾਉਂਦਾ ਤੇ ਆਪਾਂ 7 ਕਿਲੋ ਦੀ ਗਾਰੰਟੀ ਤੇ ਘੱਲ ਦਾਂਗੇ। ਤੇ ਜੇ ਆਪਣੇ ਕੋਲ 2-4 ਦਿਨ ਰਹਿ ਗਈ ਤੇ ਦੁੱਧ 12 ਕਿਲੋ ਹੀ ਕਰ ਦੂਗੀ।
ਚਲੋ ਲਿਆਓ, ਖੋਲੋ। ਕੱਦ ਵੱਡਾ ਹਨਾ।
ਹਾਂ, ਤੇ ਬਾਕੀ ਨਾ, ਤੇ ਜੇ ਵੀਰ ਕਿਸੇ ਨੇ ਟਾਈਮ ਪਾਸ ਕਰਨ ਲੈਣੀ ਆ, ਬਹੁਤ ਜ਼ਿਆਦਾ ਚੰਗੀ ਆ, ਸੀਲ ਸਰਾਗ ਆ, ਉਹ ਜੀ ਨਹੀਂ ਕੋਈ ਗੱਲ ਹੈਗੀ।
ਅੱਛਾ।
ਹਾਂ, ਹਾਂ।
ਲਓ ਜੀ।
ਉਹ ਜੀਆਂ ਨਹੀਂ ਕੋਈ ਗੱਲਾਂ।
ਸੀਲ ਸਲਾਗ ਆ ਪੂਰੀ।
ਹਾਂਜੀ, ਹਾਂਜੀ।
ਲਓ ਜੀ ਸੱਜਣੋ।
ਗਾਵਾਂ ਵੀਰ ਜੀ ਤਿੰਨੇ ਬੜੀਆਂ ਠੰਡੀਆਂ ਧੀਰੀਆਂ ਵਾ।
ਥਣ ਥੁਣ ਇਹਦਾ ਬੜਾ ਚੰਗਾ ਲੱਗਾ।
ਬੜੀਆਂ ਚੰਗੀਆਂ ਵਾ।
8 ਕਿਲੋ ਦੁੱਧ ਆ, 7 ਦੀ ਓਟ ਤੇ ਖੜ ਸਕਦਾ। ਮਿਲਕ ਮੈਨ ਤੁਸੀਂ ਵੇਖ ਸਕਦੇ ਜੀ, ਵੱਡੀ ਆ ਹਨਾ।
ਹਾਂਜੀ, ਹਾਂਜੀ।
ਵਾਹ ਜੀ, ਥਾਂ ਬੜਾ ਤਿਲਕਣਾ ਜਿਹਾ।
ਹਾਂਜੀ, ਹਾਂਜੀ।
ਹਾਂ ਵੀਰ ਜੀ, ਪੱਕਾ ਨਾ।
ਹਾਂ।
ਹਾਂ, ਆਹ ਵਿਖਾ ਦਿਓ ਵੀਰ ਹੁਣ।
ਵਾਹ ਜੀ ਵਾਹ, ਪੂਰਾ ਸੋਹਣਾ ਹੈ।
ਹਾਂਜੀ।
ਚਲੋ ਕੋਈ ਨਹੀਂ, ਥਣ ਥੁਣ ਓਕੇ ਆ।
ਹਾਂਜੀ।
ਮੋੜੋ, ਲੈ ਚਲੋ ਪਰੇ ਨੂੰ, ਪਰੇ ਦੀ ਘੁਮਾ ਦਿਓ, ਉੱਥੇ ਹੀ ਘੁਮਾ ਕੇ ਲੈ ਚਲੋ।
ਹਾਂ ਵੀਰ ਜੀ, ਪੱਕਾ ਨਾ ਸਾਰਾ।
ਠੀਕ ਆ। ਲਓ ਜੀ ਸੱਜਣੋ। ਤੇ ਕਿੰਨੇ ਦੀ?
ਵੀਰ ਜੀ, ਲੈਣ ਦੇਣ ਵਾਲਾ ਮੁੱਲ ਹੀ ਕਰਨਾ ਆਪਾਂ ਜਾਇਜ਼ ਮੇਰਾ ਵੀਰ।
ਕਿੰਨਾ ਜੀ?
ਮੇਰਾ ਵੀਰ ਨਾ ਮੁੜ ਕੇ ਸਤਾਇਆ ਨਾ ਕਰਨ, ਮੁੜ ਕੇ ਨਾ ਲੋ ਵੀਰ ਕਰ ਭੈਣ ਭਰਾ ਕਰ ਦਿੰਦੇ, ਇੰਨਾ ਮਾਣ ਕਰੋ, ਓਨਾ ਕਰੋ, ਤੇ ਆਪਾਂ ਨਾ ਰੇਟ ਮੇਰਾ ਵੀਰ ਉਸ ਹਿਸਾਬ ਨਾਲ ਫਿਕਸ ਹੀ ਪਾਈਦੇ ਆ। ਬਸ 1000, 2-2 ਹਜ਼ਾਰ, 15-1500 ਲੈਣੀ। ਹਾਂ।
ਹਾਂਜੀ, ਕਿੰਨੇ ਦੀ?
ਵੀਰ ਜੀ, ਜੈਸ ਨੋ ਹੀ ਹੋਣੀ ਹੈ, ਇੱਕੋ ਗੱਲ ਹੀ।
ਹਾਂ।
19,000 ਦੀ ਦੇ ਦਾਂਗੇ।
19 ਦੀ?
19 ਦੀ।
1000 ਸਾਡੇ ਵੱਲੋਂ।
ਨਹੀਂ ਵੀਰ ਜੀ, ਹੋਣਾ।
ਅਖੀਰਲਾ ਪੀਸ।
ਨਹੀਂ, 500 ਕਰ ਦਾਂਗੇ।
ਨਹੀਂ, ਹਜ਼ਾਰ ਹੀ ਜਾਣ ਦੋ, ਹਜ਼ਾਰ ਹੀ ਜਾਣ ਦੋ।
ਵੀਰ ਜੀ, ਮੈਂ ਤਾਂ ਅੱਗੇ ਇੱਕੋ ਗੱਲ ਹੀ ਕੀਤੀ ਆ ਤੇ।
ਉਦਣ ਦੇ ਤੋਤੇ ਜਾਣ ਦੇ, ਮਾਰਦੇ ਥਾਪੀ, ਹਾਂ ਉੱਡ ਗਏ।
ਜਾਣ ਦਿਓ, ਜਾਣ ਦਿਓ, ਕੋਈ ਨਹੀਂ, ਕਰਮ ਵਾਲੀਆਂ, ਜਾਣ ਦਿਓ।
ਸੱਜਣੋ, ਅਖੀਰਲਾ ਪੀਸ 18 ਦੇ ਵਿੱਚ ਕਰਾਤਾ ਤੁਹਾਨੂੰ।
ਹਾਂ।
ਤੇ ਸਾਰਿਆਂ ਦੇ ਭਾਅ ਭੱਤੇ ਜਾਇਜ਼ ਹੀ ਆ। ਠੀਕ ਆ ਜੀ, ਚੰਗੇ ਥਣ ਭਾਂਡੇ ਵੇਖ ਸਕਦੇ ਜੇ, ਥਣ ਵੇਖੋ ਮੱਝਾਂ ਵਾਲੇ, ਵਾਹ ਜੀ ਵਾਹ। ਤੇ ਆਹ ਪੀਸ ਪਹਿਲੇ ਨੰਬਰ ਵਾਲਾ ਚੁਣ ਕੇ ਮਿੰਟੋ ਮਿੰਟੀ ਤੋਤੇ ਉਡਾ ਦਿਓ। ਸਤਿ ਸ੍ਰੀ ਅਕਾਲ ਜੀ, ਰੱਬ ਰਾਖਾ।